ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਰਦਾਨਾ ਜੀ ਦਾ ਸਮੁੰਦਰ ਲੰਘ ਕੇ ਇੱਕ ਬਸ਼ੀਹਰ ਟਾਪੂ ਪਹੁੰਚੇ। ਇੱਥੋਂ ਦੇ ਰਾਜੇ ਦਾ ਨਾਮ ਸੁਧਰਸੈਨ ਸੀ। ਜਦ ਗੁਰੂ ਜੀ ਸ਼ਹਿਰ ਦੇ ਬਾਹਰ ਹੀ ਜਾ ਬੈਠ ਗਏ, ਮਰਦਾਨੇ ਨੇ ਕਿਹਾ ਕਿ ਮੈਨੂੰ ਆਗਿਆ ਦਿਓ, ਮੈਂ ਸ਼ਹਿਰ ਵਿੱਚ ਜਾ ਕੇ ਕੁਝ ਖਾ ਪੀ ਆਵਾਂ, ਮੈਨੂੰ ਬਹੁਤ ਭੁੱਖ ਲੱਗੀ ਹੈ। ਗੁਰੂ ਜੀ ਨੇ ਕਿਹਾ, ਇੱਥੇ ਸ਼ਹਿਰ ਵਿੱਚ ਝੰਡਾ ਬਾਡੀ ਤਰਖਾਣ ਪਾਖਰ ਦਾ ਪੁੱਤਰ ਰਹਿੰਦਾ ਈ, ਤੂੰ ਉਸ ਪਾਸ ਚਲਿਆ ਜਾ। ਮਰਦਾਨੇ ਨੇ ਸ਼ਹਿਰ ਵਿੱਚ ਜਾ ਕੇ ਇੱਕ ਆਦਮੀ ਜਿਸ ਦਾ ਨਾਮ ਸੀ ਇੰਦਰ ਸੈਨ, ਉਸ ਤੋਂ ਝੰਡੇ ਦਾ ਘਰ ਪੁੱਛਿਆ। ਉਹ ਮਰਦਾਨੇ ਨੂੰ ਝੰਡੇ ਦੇ ਘਰ ਲੈ ਗਿਆ। ਇੰਦਰ ਸੈਨ ਨੂੰ ਝੰਡੇ ਨੇ ਪੁੱਛਿਆ ਕਿ ਤੁਹਾਡੇ ਨਾਲ ਕੌਣ ਹਨ? ਇੰਦਰ ਸੈਨ ਨੇ ਕਿਹਾ, ਮੇਰੇ ਪਾਸੋਂ ਇਹਨਾਂ ਨੇ ਤੇਰੇ ਘਰ ਦਾ ਪਤਾ ਪੁੱਛਿਆ ਸੀ, ਇਸ ਕਰਕੇ ਮੈਂ ਇਹਨਾਂ ਨੂੰ ਤੇਰੇ ਪਾਸ ਲੈ ਆਇਆ ਹਾਂ, ਇਹਨਾਂ ਦਾ ਨਾਮ ਪਤਾ ਤੂੰ ਆਪ ਪੁੱਛ ਲੈ। ਝੰਡੇ ਨੇ ਮਰਦਾਨੇ ਨੂੰ ਪੁੱਛਿਆ, ਆਪ ਜੀ ਦਾ ਨਾਮ ਕੀ ਹੈ, ਕਿਸ ਜਗ੍ਹਾ ਤੋਂ ਆਏ ਹੋ? ਮਰਦਾਨੇ ਨੇ ਕਿਹਾ, ਮੇਰਾ ਨਾਮ ਮਰਦਾਨਾ ਹੈ ਤੇ ਗੁਰੂ ਨਾਨਕ ਦੇਵ ਜੀ ਨੇ ਮੈਨੂੰ ਤੇਰੇ ਪਾਸ ਭੇਜਿਆ ਹੈ। ਝੰਡੇ ਨੇ ਕਿਹਾ ਕਿ ਗੁਰੂ ਨਾਨਕ ਦਾ ਨਾਮ ਮੈਂ ਅੱਗੇ ਕਦੀ ਸੁਣਿਆ ਨਹੀਂ। ਮਰਦਾਨੇ ਨੇ ਕਿਹਾ, ਉਹ ਤੈਨੂੰ ਜਾਣਦੇ ਨੇ। ਝੰਡੇ ਨੇ ਵਿਚਾਰਿਆ, ਕੋਈ ਸੰਤ ਮਹਾਂਪੁਰਸ਼ ਹੋਣਗੇ, ਮੈਨੂੰ ਆਪ ਚੱਲ ਕੇ ਉਹਨਾਂ ਦੇ ਦਰਸ਼ਨ ਕਰਨੇ ਚਾਹੀਦੇ ਨੇ, ਪਤਾ ਕਰਨਾ ਚਾਹੀਦਾ ਹੈ ਉਹ ਮੈਨੂੰ ਪਹਿਲਾਂ ਕਿਸ ਤਰ੍ਹਾਂ ਜਾਣਦੇ ਨੇ। ਝੰਡੇ ਭੋਜਨ ਤਿਆਰ ਕਰਵਾ ਕੇ ਕੁਝ ਫਲ ਮੇਵੇ ਲੈ ਲਏ ਤੇ ਮਰਦਾਨੇ ਨੂੰ ਨਾਲ ਲੈ ਕੇ ਗੁਰੂ ਜੀ ਵੱਲ ਨੂੰ ਤੁਰ ਪਿਆ। ਰਸਤੇ ਵਿੱਚ ਮਰਦਾਨੇ ਨੇ ਪੁੱਛਿਆ, ਜਿਹੜਾ ਆਦਮੀ ਮੈਨੂੰ ਤੁਹਾਡੇ ਪਾਸ ਲੈ ਕੇ ਗਿਆ ਸੀ ਉਹ ਕੌਣ ਸੀ? ਝੰਡੇ ਨੇ ਕਿਹਾ, ਉਹ ਇੱਥੋਂ ਦੇ ਰਾਜੇ ਸੁਧਰਸੈਨ ਦਾ ਭਣੇਵਾਂ ਹੈ, ਮੇਰੇ ਨਾਲ ਉਸ ਦੀ ਬੜੀ ਪ੍ਰੀਤੀ ਹੈ, ਅਸੀਂ ਦੋਵੇਂ ਮਿਲ ਕੇ ਸਤਸੰਗ ਕਰਦੇ ਰਹਿੰਦੇ ਹੁੰਦੇ ਹਾਂ। ਮਰਦਾਨੇ ਨੇ ਕਿਹਾ, ਤੁਹਾਡੇ ਧੰਨ ਭਾਗ ਹਨ ਜੋ ਤੁਸੀਂ ਸਤਸੰਗ ਵਿੱਚ ਸਮਾਂ ਬਤੀਤ ਕਰਦੇ ਹੋ। ਝੰਡੇ ਨੇ ਪੁੱਛਿਆ, ਗੁਰੂ ਜੀ ਦੀ ਬੋਲੀ ਕੀ ਹੈ? ਮਰਦਾਨੇ ਨੇ ਕਿਹਾ, ਉਹ ਕਰਤਾਰ ਕਰਤਾਰ ਬੋਲਦੇ ਨੇ। ਇਤਨੇ ਨੂੰ ਦੋਵੇਂ ਗੁਰੂ ਜੀ ਦੇ ਪਾਸ ਪਹੁੰਚ ਗਏ ਤੇ ਝੰਡਾ ਗੁਰੂ ਜੀ ਨੂੰ ਕਰਤਾਰ ਕਰਤਾਰ ਕਰਕੇ ਬੈਠ ਗਿਆ। ਭੋਜਨ ਅਤੇ ਫਲ ਗੁਰੂ ਜੀ ਅੱਗੇ ਰੱਖ ਦਿੱਤੇ। ਗੁਰੂ ਜੀ ਨੇ ਕਿਹਾ, ਝੰਡਾ, ਇਹ ਭੋਜਨ ਕਿਉਂ ਲਿਆਂਦਾ ਈ? ਝੰਡੇ ਨੇ ਕਿਹਾ, ਜੀ ਤੁਹਾਡੇ ਛਕਣ ਲਈ ਪਰਮੇਸ਼ਰ ਨੇ ਭੇਜਿਆ ਹੈ। ਗੁਰੂ ਜੀ ਨੇ ਪੁੱਛਿਆ, ਤੂੰ ਪਰਮੇਸ਼ਰ ਨੂੰ ਕਿਵੇਂ ਜਾਣਦਾ ਹੈ? ਝੰਡੇ ਕਿਹਾ, ਜਦ ਪੂਰਾ ਗੁਰੂ ਜਣਾਵੇਗਾ ਜਾਣ ਲਵਾਂਗਾ।
ਗੁਰੂ ਜੀ ਨੇ ਕਿਹਾ, ਤੁਹਾਡੀ ਸੰਗਤ ਕਿਸ ਨਾਲ ਹੈ? ਝੰਡੇ ਨੇ ਕਿਹਾ, ਇੱਥੋਂ ਦੇ ਰਾਜੇ ਸੁਧਰਸੈਨ ਦੇ ਭਣੇਵੇਂ ਨਾਲ। ਤਦ ਗੁਰੂ ਜੀ ਨੇ ਕਿਹਾ, ਇਹ ਜੋ ਪਦਾਰਥ ਲਿਆਏ ਹੋ, ਇਸ ਦੇ ਪੰਜ ਭਾਗ ਕਰੋ। ਜਦ ਝੰਡੇ ਨੇ ਪੰਜ ਭਾਗ ਰੱਖ ਦਿੱਤੇ ਤਾਂ ਗੁਰੂ ਜੀ ਨੇ ਇੱਕ ਭਾਗ ਮਰਦਾਨੇ ਨੂੰ ਦੇ ਕੇ ਆਖਿਆ, ਤੂੰ ਸਭ ਤੋਂ ਪਹਿਲਾਂ ਖਾ। ਬਾਕੀ ਚਾਰ ਭਾਗ ਰੱਖ ਕੇ ਗੁਰੂ ਜੀ ਨੇ ਝੰਡੇ ਨੂੰ ਆਖਿਆ, ਇੰਦਰਸੈਨ ਨੂੰ ਸੱਦ ਲਿਆਓ, ਫਿਰ ਭੋਜਨ ਛਕਾਂਗੇ। ਜਦ ਝੰਡਾ ਇੰਦਰਸੈਨ ਨੂੰ ਲੈ ਆਇਆ ਤਾਂ ਇਹਨਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਆਪ ਪੂਰਨ ਪੁਰਖ ਜਾਪਦੇ ਹੋ, ਸਾਨੂੰ ਆਪਣਾ ਸਰੂਪ ਦਿਖਾ ਦਿਓ, ਉਪਦੇਸ਼ ਦੇ ਕੇ ਸਾਡਾ ਜਨਮ ਮਰਨ ਕੱਟ ਦਿਓ। ਗੁਰੂ ਜੀ ਨੇ ਕਿਹਾ, ਜੇ ਤੁਸੀਂ ਗਿਆਨ ਆਨੰਦ ਵਿੱਚ ਮਗਨ ਹੋਣਾ ਚਾਹੁੰਦੇ ਹੋ ਤਾਂ ਪਹਿਲਾਂ ਸਾਨੂੰ ਕੁਝ ਗੁਰੂ ਦਕਸ਼ਨਾ ਦਿਓ, ਫੇਰ ਗਿਆਨ ਉਪਦੇਸ਼ ਸੁਣਨਾ। ਸਾਰੇ ਜਗਤ ਨੂੰ ਝੂਠਾ ਜਾਣ ਕੇ ਸਾਨੂੰ ਦੇ ਦਿਓ। ਸਤ ਜਿਸ ਵਿੱਚ ਵਿਰਾਗ ਤੇ ਉਦਾਰਤਾ ਦਾ ਆਦਿਕ ਸਾਰੇ ਗੁਣ ਨੇ, ਉਸ ਨੂੰ ਆਪਣੇ ਆਪ ਹੀ ਗਿਆਨ ਦਾ ਮਹਾਨ ਆਨੰਦ ਹੋ ਜਾਂਦਾ ਹੈ। ਜਿਨ੍ਹਾਂ ਵਿੱਚ ਇਹ ਗੁਣ ਪ੍ਰਾਪਤ ਨਹੀਂ ਹੁੰਦੇ, ਉਹ ਜੇ ਚਾਹਣ ਕਿ ਉਹਨਾਂ ਨੂੰ ਗਿਆਨ ਹੋ ਜਾਵੇ ਤਾਂ ਇਹ ਅਣਹੋਣੀ ਗੱਲ ਸਮਝੋ, ਕਿਉਂਕਿ ਉਹ ਸਦਾ ਹੀ ਜਗਤ ਦੇ ਪਦਾਰਥਾਂ ਵਿੱਚ ਲਿਪਟੇ ਰਹਿੰਦੇ ਨੇ। ਇਸ ਵਾਸਤੇ ਜੇ ਤੁਸੀਂ ਗਿਆਨ ਲੈਣਾ ਚਾਹੁੰਦੇ ਹੋ ਤਾਂ ਜਗਤ ਦਾ ਸਭ ਕੁਝ ਦੱਖਣਾ ਵਿੱਚ ਭੇਟ ਕਰ ਦਿਓ, ਫਿਰ ਤੁਹਾਨੂੰ ਗਿਆਨ ਦੀ ਪ੍ਰਾਪਤੀ ਹੋਵੇਗੀ। ਤਦ ਇੰਦਰਸੈਨ ਤੇ ਝੰਡੇ ਨੇ ਕਿਹਾ, ਅਸਾਂ ਆਪਣਾ ਧਨ ਮਾਲ ਸਭ ਤੁਹਾਡੇ ਚਰਨਾਂ ਵਿੱਚ ਭੇਟਾ ਕਰ ਦਿੱਤਾ, ਹੁਣ ਅਸੀਂ ਕੋਈ ਪਦਾਰਥ ਗ੍ਰਹਿਣ ਨਹੀਂ ਕਰਾਂਗੇ। ਫਿਰ ਗੁਰੂ ਜੀ ਨੇ ਕਿਹਾ, ਹੁਣ ਤੁਹਾਡੇ ਪਾਸ ਬਾਕੀ ਰਹਿ ਹੀ ਕੀ ਗਿਆ? ਉਹਨਾਂ ਕਿਹਾ, ਜੀ ਸਾਡੇ ਸਰੀਰ ਹੀ ਸਾਡੇ ਪਾਸ ਬਾਕੀ ਨੇ। ਗੁਰੂ ਜੀ ਨੇ ਕਿਹਾ, ਵਿਚਾਰ ਕਰਕੇ ਵੇਖ ਲਓ, ਇਹ ਸਰੀਰ ਵੀ ਸਦਾ ਰਹਿਣ ਵਾਲੇ ਨਹੀਂ ਨੇ, ਇਸ ਕਰਕੇ ਇਹ ਵੀ ਸਾਨੂੰ ਭੇਟਾ ਕਰ ਦਿਓ। ਦੋਵਾਂ ਨੇ ਸਤ ਬਚਨ ਆਖ ਕੇ ਸਰੀਰ ਵੀ ਭੇਟ ਕਰ ਦਿੱਤੇ। ਫਿਰ ਗੁਰੂ ਜੀ ਨੇ ਕਿਹਾ, ਹੁਣ ਤੁਹਾਡੇ ਪਾਸ ਪਿੱਛੇ ਕੀ ਰਹਿ ਗਿਆ? ਉਹਨਾਂ ਕਿਹਾ, ਜੀ ਹੋਰ ਤਾਂ ਕੁਝ ਨਹੀਂ ਰਿਹਾ, ਕੇਵਲ ਅੰਤਰਕਰਨ ਹੀ ਸਾਡੇ ਪਾਸ ਹੈ। ਗੁਰੂ ਜੀ ਨੇ ਕਿਹਾ, ਅੰਤਰਕਰਨ ਵੀ ਪੰਜ ਤੱਤਾਂ ਤੋਂ ਬਣਿਆ ਹੋਇਆ ਹੈ, ਜੋ ਝੂਠੇ ਨੇ, ਇਹ ਆਪਣੇ ਅੰਤਰਕਰਨ ਨੂੰ ਵੀ ਸਾਨੂੰ ਦੇ ਦਿਓ। ਫਿਰ ਜੋ ਤੁਹਾਨੂੰ ਸੰਦੇਹ ਹੋਵੇ ਉਹ ਸਾਨੂੰ ਪੁੱਛੋ। ਗੁਰੂ ਜੀ ਦੇ ਬਚਨ ਸੁਣ ਕੇ ਉਹਨਾਂ ਦੇ ਮਨ ਵਿੱਚ ਸੰਕਲਪ ਹੋਇਆ ਕਿ ਜਿਹੜਾ ਕੋਈ ਸਾਨੂੰ ਸੰਸਾ ਹੋਵੇ, ਗੁਰੂ ਜੀ ਨੂੰ ਦੱਸ ਦਈਏ। ਗੁਰੂ ਜੀ ਨੇ ਕਿਹਾ, ਸੰਕਲਪ ਕਰਨਾ ਵੀ ਮਨ ਦਾ ਧਰਮ ਹੈ ਤੇ ਮਨ ਤੁਸੀਂ ਸਾਨੂੰ ਦੇ ਚੁੱਕੇ ਹੋ, ਫਿਰ ਤੁਸੀਂ ਆਪਣੇ ਕੰਮ ਵਾਸਤੇ ਇਸ ਨੂੰ ਕਿਉਂ ਵਰਤਿਆ ਹੈ? ਇਸ ਨੂੰ ਭੇਟਾ ਕਰਕੇ ਫਿਰ ਵਾਪਸ ਲੈਂਦੇ ਹੋ। ਦੋਵਾਂ ਨੇ ਕਿਹਾ, ਠੀਕ ਹੈ ਜੀ, ਸਾਨੂੰ ਕੋਈ ਸੰਕਲਪ ਨਹੀਂ ਕਰਨਾ ਚਾਹੀਦਾ। ਜਦ ਇਹ ਨਿਸ਼ਚਾ ਕਰਨ ਲੱਗੇ ਤਾਂ ਗੁਰੂ ਜੀ ਨੇ ਕਿਹਾ, ਨਿਸ਼ਚਾ ਕਰਨਾ ਬੁੱਧੀ ਦਾ ਧਰਮ ਹੈ, ਜੋ ਤੁਸਾਂ ਸਾਨੂੰ ਭੇਟਾ ਕਰ ਦਿੱਤੀ ਹੈ, ਇਸ ਵਾਸਤੇ ਹੁਣ ਤੁਸੀਂ ਨਿਸ਼ਚਾ ਨਹੀਂ ਕਰ ਸਕਦੇ। ਗੁਰੂ ਜੀ ਦਾ ਬਚਨ ਸੁਣ ਕੇ ਦੋਵੇਂ ਚਿਤਵਨਾ ਕਰਨ ਲੱਗੇ। ਗੁਰੂ ਜੀ ਨੇ ਕਿਹਾ, ਚਿਤਵਨਾ ਕਰਨੀ ਚਿੱਤ ਦਾ ਧਰਮ ਹੈ, ਜੋ ਤੁਸੀਂ ਸਾਨੂੰ ਦੇ ਚੁੱਕੇ ਹੋ। ਫਿਰ ਦੋਹਾਂ ਨੇ ਵਿਚਾਰ ਕੀਤੀ, ਅਸਾਂ ਮਨ, ਬੁੱਧ ਤੇ ਚਿੱਤ ਗੁਰੂ ਜੀ ਦੇ ਭੇਟਾ ਕਰ ਦਿੱਤੇ ਨੇ, ਹੁਣ ਅੱਗੇ ਵਿਚਾਰ ਕਿਸ ਤਰ੍ਹਾਂ ਕਰੀਏ? ਗੁਰੂ ਜੀ ਨੇ ਕਿਹਾ, ਤੁਸਾਂ ਇਹ ਹਉਮੈ ਧਾਰਨ ਕੀਤੀ ਹੈ, ਮਨ, ਬੁੱਧ, ਚਿੱਤ ਅਸਾਂ ਗੁਰੂ ਹਵਾਲੇ ਕਰ ਦਿੱਤੀ ਹੈ। ਇਹ ਅਸਾਂ ਦੀ ਹਉਮੈ ਜੋ ਅੰਤঃਕਰਨ ਦਾ ਇੱਕ ਸਰੂਪ ਹੈ, ਤੁਸੀਂ ਇਸ ਨੂੰ ਪਹਿਲਾਂ ਹੀ ਦੇ ਚੁੱਕੇ ਹੋ, ਫਿਰ ਤੁਸਾਂ ਇਹ ਕਿਉਂ ਵਰਤੀ ਹੈ? ਇਸ ਤੋਂ ਪਰੇ ਕੋਈ ਸੰਸਾ ਹੋਵੇ ਤਾਂ ਪੁੱਛੋ। ਗੁਰੂ ਜੀ ਦੇ ਬਚਨ ਸੁਣ ਕੇ ਉਹਨਾਂ ਦੋਹਾਂ ਦੀ ਇਹਨਾਂ ਵਿਚਾਰਾਂ ਵਿੱਚ ਹੀ ਸਮਾਧੀ ਲੱਗ ਗਈ ਤੇ ਉਹਨਾਂ ਦੋਹਾਂ ਨੇ ਆਪਣੇ ਅਪਾਰ ਰੂਪ ਆਤਮਨ ਦਾ ਪ੍ਰਤੱਖ ਦਰਸ਼ਨ ਕਰ ਲਿਆ। ਇਸ ਤਰ੍ਹਾਂ ਉਹਨਾਂ ਨੂੰ ਗਿਆਨ ਨੰਦ ਕਰਕੇ ਗੁਰੂ ਜੀ ਨੇ ਉਹ ਪ੍ਰਸ਼ਾਦ ਪਹਿਲਾਂ ਕੁਝ ਆਪ ਛਕਿਆ ਤੇ ਫਿਰ ਆਪਣਾ ਸੀਤ ਪ੍ਰਸ਼ਾਦ ਉਹਨਾਂ ਦੋਹਾਂ ਨੂੰ ਦਿੱਤਾ, ਜਿਸ ਦੇ ਛਕਣ ਨਾਲ ਉਹਨਾਂ ਦੇ ਕਪਾਟ ਖੁੱਲ੍ਹ ਗਏ, ਐਸੀ ਸਮਾਧੀ ਲੱਗੀ। ਤਿੰਨ ਪਹਿਰ ਬੀਤ ਗਏ। ਜਦ ਸੂਰਜ ਚੜ੍ਹ ਆਇਆ ਤਾਂ ਗੁਰੂ ਜੀ ਨੇ ਉਹਨਾਂ ਦੀ ਸਮਾਧੀ ਖੁਲਵਾ ਕੇ ਇੰਦਰਸੈਨ ਨੂੰ ਆਖਿਆ ਕਿ ਇੱਥੋਂ ਦੀ ਸਿੱਖੀ ਦੀ ਮੰਜਰੀ ਤੂੰ ਸੰਭਾਲ ਅਤੇ ਸਾਰੇ ਸ਼ਹਿਰ ਦਾ ਗੁਰੂ ਬਣ ਕੇ ਰਹੋ। ਇੰਦਰਸੈਨ ਨੇ ਕਿਹਾ, ਐ ਮੁਕਤੀ ਦਾਤਾ ਗੁਰੂ, ਮੈਨੂੰ ਹੁਣ ਕਿਸੇ ਐਸੀ ਵਸਤੂ ਦੀ ਲੋੜ ਨਹੀਂ ਰਹੀ। ਆਪ ਜੀ ਨੇ ਕਿਰਪਾ ਕਰਕੇ ਸਾਰਾ ਭਰਮ ਦੂਰ ਕਰ ਦਿੱਤਾ ਹੈ। ਗੁਰੂ ਜੀ ਦਾ ਦ੍ਰਿੜ ਨਿਸ਼ਚਾ ਵੇਖ ਕੇ ਝੰਡੇ ਨੂੰ ਸਾਰੇ ਇਲਾਕੇ ਦੀ ਮੰਜੀ ਬਖਸ਼ਿਸ਼ ਕੀਤੀ। ਜਦ ਇਸ ਗੱਲ ਦਾ ਸੁਧਰਸੈਨ ਨੂੰ ਪਤਾ ਲੱਗਾ, ਤਪੇ ਨੇ ਝੰਡੇ ਨੂੰ ਸਾਰੇ ਨਗਰ ਦਾ ਗੁਰੂ ਬਣਾ ਦਿੱਤਾ ਹੈ, ਉਸ ਨੇ ਗੁਰੂ ਜੀ ਨੂੰ ਸੱਦਣ ਵਾਸਤੇ ਇੱਕ ਆਦਮੀ ਭੇਜਿਆ। ਉਸ ਸਮੇਂ ਗੁਰੂ ਜੀ ਪਾਸ ਇੰਦਰਸੈਨ ਤੇ ਝੰਡਾ ਦੋਵੇਂ ਬੈਠੇ ਸਨ। ਰਾਜੇ ਨੇ ਉਸ ਆਦਮੀ ਨੇ ਕਿਹਾ, ਤੁਹਾਡੇ ਵਿੱਚੋਂ ਤਪਾ ਕਿਹੜਾ ਹੈ? ਉਸ ਨੂੰ ਰਾਜਾ ਸੁਧਰਸੈਨ ਨੇ ਬੁਲਾਇਆ। ਤਦ ਇੰਦਰਸੈਨ ਨੇ ਗੁਰੂ ਜੀ ਨੂੰ ਕਿਹਾ, ਮਹਾਰਾਜ, ਮੈਨੂੰ ਆਗਿਆ ਦਿਓ, ਮੈਂ ਰਾਜੇ ਪਾਸ ਜਾ ਕੇ ਤੁਹਾਡੀ ਬਾਬਤ ਸਭ ਕੁਝ ਸਮਝਾ ਦੇਵਾਂ, ਕਿਉਂਕਿ ਉਹ ਤੁਹਾਡੀ ਮਹਿਮਾ ਨੂੰ ਨਹੀਂ ਜਾਣਦਾ, ਅਯੋਗ ਗੱਲ ਨਾ ਕਰੇ। ਇੰਦਰਸੈਨ ਆਗਿਆ ਲੈ ਕੇ ਸੁਧਰਸੈਨ ਪਾਸ ਚਲੇ ਗਿਆ ਤੇ ਉਸਨੇ ਆਖਿਆ, ਸ਼ਰਨ ਗਓ ਸੰਤ ਕੀ ਲਖੀਏ ਸਰੂਪ ਕਰਤਾਰ। ਹੇ ਰਾਜਨ, ਤਪਾ ਗੁਰੂ ਨਾਨਕ ਜੀ ਕਰਤਾਰ ਦਾ ਰੂਪ ਨੇ, ਉਹਨਾਂ ਦੀ ਸ਼ਰਣੀ ਪੈ ਜਾਵੋ, ਕਿਉਂਕਿ ਉਹ ਊਣੇ ਭਰੇ ਭਰੇ ਭਰ ਊਣੇ, ਊਜਰ ਵਸਾਏ ਵਸੇ ਕਰ ਸੂਨੇ, ਲਗ ਤੇ ਵੱਢ ਵੱਢ ਤੇ ਲਗ ਛਿਨ ਮੈਂ, ਅਸਮਰੱਥ ਸਮਝੋ ਨਿਰਪ ਮਨ ਮੈਂ। ਊਣਿਆਂ ਨੂੰ ਭਰ ਦਿੰਦਾ ਹੈ, ਭਰਿਆਂ ਨੂੰ ਊਣੇ ਕਰ ਦਿੰਦਾ ਹੈ, ਉਜੜਿਆਂ ਨੂੰ ਵਸਾ ਦਿੰਦਾ ਹੈ, ਵਸਦਿਆਂ ਨੂੰ ਉਜਾੜਨ ਵਾਲਾ ਹੈ, ਛੋਟੇ ਤੋਂ ਵੱਡਾ ਤੇ ਵੱਡੇ ਤੋਂ ਇੱਕ ਛਿਨ ਵੀ ਛੋਟਾ ਕਰਨ ਵਾਲਾ ਹੈ। ਰਾਜਨ, ਗੁਰੂ ਜੀ ਨੂੰ ਐਸਾ ਸਮਰੱਥ ਸ਼ਕਤੀਮਾਨ ਸਮਝੋ। ਗੁਰੂ ਜੀ ਦੀ ਮਹਿਮਾ ਸੁਣ ਕੇ ਸੁਦਰਸੈਨ ਬੜੀ ਸ਼ਰਧਾ ਨਾਲ ਅਧੀਨ ਹੋ ਕੇ ਮਿੱਠੇ ਫਲ, ਅਨੇਕ ਪ੍ਰਕਾਰ ਦੇ ਭੋਜਨ ਲੈ ਕੇ ਨੰਗੇ ਪੈਰੀਂ ਚੱਲ ਕੇ ਗੁਰੂ ਜੀ ਦੇ ਹਾਜ਼ਰ ਹੋਇਆ। ਅਸ਼ਟਾਂਗ ਹੋ ਕੇ ਚਰਨਾਂ ਤੇ ਸਿਰ ਰੱਖ ਉਸਨੇ ਲੰਮਾ ਪਿਆ ਰਿਹਾ। ਉਸ ਦਾ ਪ੍ਰੇਮ ਤੇ ਸ਼ਰਧਾ ਵੇਖ ਗੁਰੂ ਜੀ ਨੇ ਪਿੱਠ ਤੇ ਥਾਪੀ ਦੇ ਕੇ ਆਖਿਆ, ਉੱਠੋ ਰਾਜਨ, ਤੂੰ ਆਪਣੇ 17 ਗੁਆਂਢੀ ਰਾਜਿਆਂ ਦਾ ਰਾਜਾ ਹੋ ਗਿਆ, ਹੁਣ ਸਾਰੇ ਤੇਰੀ ਈਨ ਮੰਨਣਗੇ। ਸੁਦਰਸੈਨ ਬਚਨ ਸੁਣ ਕੇ ਬੜਾ ਪ੍ਰਸੰਨ ਹੋਇਆ ਹੈ। ਸੁਦਰਸੈਨ, ਤੂੰ ਝੰਡੇ ਦੀ ਬਰਾਬਰੀ ਨਾ ਕਰੀਂ, ਉਸ ਦੇ ਅੱਗੇ ਨੀਵੇਂ ਹੋ ਕੇ ਰਹਿਣਾ। ਇਹ ਦੇਸ਼ ਦੀ ਸਾਰੀ ਸਿੱਖੀ ਅਸਾਂ ਝੰਡੇ ਦੇ ਸਪੁਰਦ ਕੀਤੀ ਹੈ। ਰਾਜੇ ਨੇ ਕਿਹਾ, ਗੁਰੂ ਜੀ, ਮੇਰਾ ਰਾਜ ਭਾਗ ਝੰਡੇ ਨੂੰ ਦੇ ਦਿਓ, ਮੈਨੂੰ ਆਪਣੇ ਨਾਲ ਲੈ ਚੱਲੋ, ਮੈਂ ਤੁਹਾਡੇ ਤੋਂ ਬਿਨਾਂ ਰਹਿ ਨਹੀਂ ਸਕਦਾ। ਇਹ ਗੱਲ ਕਰਕੇ ਰਾਜੇ ਦੀਆਂ ਅੱਖਾਂ ਵਿੱਚੋਂ ਪ੍ਰੇਮ ਨਾਲ ਅੱਥਰੂ ਵਗਣ ਲੱਗ ਪਏ। ਰਾਜੇ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਗੁਰੂ ਜੀ ਨੇ ਕਿਹਾ, ਹੇ ਰਾਜਨ, ਅਸੀਂ ਸਦਾ ਹੀ ਤੇਰੇ ਪਾਸ ਹਾਂ। ਜਦੋਂ ਤੂੰ ਸਾਡੇ ਪ੍ਰਤੱਖ ਦਰਸ਼ਨ ਕਰਨੇ ਚਾਹੇ, ਪਵਿੱਤਰਤਾ ਨਾਲ ਕੜਾਹ ਪ੍ਰਸ਼ਾਦ ਕਰਕੇ ਪਾਸ ਇੱਕ ਟਕਾ ਰੱਖ ਕੇ ਅਰਦਾਸ ਕਰਨੀ, ਮੈਂ ਉਸੇ ਸਮੇਂ ਪ੍ਰਗਟ ਹੋ ਕੇ ਤੇਰੇ ਮਨ ਦੀ ਕਾਮਨਾ ਪੂਰੀ ਕਰਾਂਗੇ। ਇਸ ਤਰ੍ਹਾਂ ਰਾਜੇ ਸਹਿਤ ਸਭ ਨੂੰ ਧੀਰਜ ਦੇ ਕੇ ਸਤਿਗੁਰਾਂ ਨੇ ਉਹਨਾਂ ਤੋਂ ਵਿਦਾ ਲਈ ਔਰ ਇਸ ਤਰ੍ਹਾਂ ਝੰਡੇ ਨੂੰ ਅਤੇ ਸੁਦਰਸੈਨ ਰਾਜੇ ਨੂੰ ਆਪਣਾ ਪਰਉਪਕਾਰ ਕਾਰੋਬਾਰ ਸੁਧਾਰ।